ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਕੱਲ ਜਿਹੜੇ ਝਗੜਾ ਹੋਇਆ ਤੁਹਾਡਾ?
ਸਰ ਜੀ, ਅਵਤਾਰ ਕੌਰ ਨਾਂ ਸਾਡਾ, ਸੁੱਖਾ ਸਿੰਘ ਦੋਧੀ ਘਰੋਂ ਅਸੀਂ ਸਾਰੇ ਪਰਿਵਾਰ, ਸੋਢੀਆਂ ਦਾ ਪਰਿਵਾਰ ਸਾਡਾ। ਹਾਂਜੀ, ਇਹ ਸਾਡੇ ਆਣ ਕੇ ਗੱਲ ਕੋਈ ਵੀ ਨਹੀਂ ਹੋਈ, ਬੱਚਿਆਂ ਤੋਂ ਗੱਲ ਹੋਈ ਆ। ਬੱਚਿਆਂ ਨੇ ਘਰ ਜਾ ਕੇ ਉਹਨੇ ਗੱਲ ਦੱਸ, ਉਹਨਾਂ ਪਹਿਲਾਂ ਮਾਂ ਕੁੱਟੀ ਆਪਦੀ ਤੇ ਉਹਨਾਂ ਨੇ ਮਾਂ ਕੁੱਟੀ ਤੇ ਅਸੀਂ ਆਪ ਬੈਠਿਆ, ਕਿਉਂ ਮਾਤਾ ਨੂੰ ਕੁੱਟਿਆ ਤੁਸੀਂ? ਤੇ ਉਹ ਬੱਚਿਆਂ ਦੇ ਵੀ ਦਾਦੀ ਦਾਦੀ ਨੂੰ ਸਾਡੀ ਨੂੰ ਕੁੱਟ ਕੇ ਤੇ ਕਿਸੇ ਤਾਏ ਦੇ ਘਰ ਪਹੁੰਚਾਇਆ ਵਾ। ਅਸੀਂ ਕਹਿ ਬੈਠੇ ਹਾਂ, ਕੋਈ ਗੱਲ ਨਹੀਂ ਆ ਵੀ ਬੱਚੇ ਰਾਣੇ ਤੋਂ ਕੁੱਟਣਾ ਨਹੀਂ ਮੰਮੀ ਆਪਣੀ ਨੂੰ। ਇਹ ਗੱਲ ਕੀਤੀ ਉਹਨੇ ਸਾਨੂੰ ਕਿਹਾ ਗਾੜੀਆਂ ਕਿ ਸਵਾਦ ਨਹੀਂ ਦੇਣਾ ਤੁਸੀਂ ਸਾਡੇ ਘਰ ਦੇ। ਅਸੀਂ ਕੋਈ ਗੱਲ ਨਹੀਂ ਕੀਤੀ, ਅਸੀਂ ਹੱਥ ਜੋੜੀ ਗਏ ਹਾਂ ਸਰ।
ਅੱਛਾ।
ਉਹ ਮਤਲਬ ਕਿ ਸਾਡੇ ਗਾਂਹ ਸਾਡੇ ਵੈਰ ਪਈ ਆ, ਭੱਜਾ ਆ। ਬਾਅਦ ਵਿੱਚ ਇਹ ਸਾਡੇ ਬੰਦੇ ਨੇ ਗੱਲ ਪੈ ਗਈ ਆਣ ਕੇ। ਚਾਰ ਹਥਿਆਰ ਸੀ ਉਹਨਾਂ ਕੋਲ, ਪਿਸਤੌਲ, ਉਹਨਾਂ ਨੇ ਗੋਲੀਆਂ ਚਲਾਈਆਂ ਬਾਹਰ ਗਲੀ ਦੇ ਵਿੱਚ।
ਅੱਛਾ ਜੀ।
ਸਾਡੇ ਬੂਹਾ ਵੀ ਤੋੜ ਗਏ ਸਾਰਾ।
ਅੱਛਾ ਜੀ।
12-13 ਬੰਦੇ ਸੀਗੇ ਉਹ।
ਕਿੰਨੇ ਕੁ ਵੀਰਾਂ ਨੂੰ ਜਿਹੜੀਆਂ ਸੱਟਾਂ ਲੱਗੀਆਂ ਤੁਹਾਡੇ?
ਸਾਡੇ ਚਵਾਂ ਜਣਿਆਂ ਨੂੰ ਸੱਟਾਂ ਲੱਗੀਆਂ ਜੀ। ਸਾਡੇ ਵੀ ਕੱਪੜੇ ਪਾੜੇ ਹੋਏ, ਸਾਡੇ ਵੀ ਸੱਟਾਂ ਬਹੁਤ ਲੱਗੀਆਂ ਹੋਈਆਂ ਵਾ। ਅੰਗੂਠੇ ਗਾਠੇ ਤੋੜੇ ਆ ਤੇ ਸਾਡੇ ਕੱਪੜੇ ਪਾੜਦੇ ਜਨਾਨੀਆਂ ਦੇ। ਅਸੀਂ ਜਨਾਨੀਆਂ ਛਡਾਉਂਦੀਆਂ ਰਹੀਆਂ, ਪਰ ਹਾਲਤ ਬਹੁਤ ਬੁਰੀ ਕੀਤੀ ਉਹਨਾਂ ਨੇ।
ਤੇ ਕੋਈ ਪੁਲਿਸ ਆਈ ਬਾਅਦ 'ਚ?
ਹਾਂਜੀ ਸਰ, ਪੁਲਿਸ ਆਈ ਆ।
ਕੀ ਕਹਿੰਦੇ ਪੁਲਿਸ ਵਾਲੇ, ਤੁਹਾਨੂੰ ਕੀ ਕਹਿੰਦੇ?
ਪੁਲਿਸ ਨੂੰ ਹੀ ਸਾਰਾ ਇਨਸਾਫ ਦਿੱਤਾ ਕਿ ਮਤਲਬ ਕਿ ਸਾਡੇ ਗਲ ਪੈ ਗਏ ਆਣ ਕੇ, ਘਰ ਆਣ ਕੇ। ਅਸੀਂ ਬੈਠੇ ਹਾਂ ਜੀ ਭੈਣੇ ਉੱਦਾਂ ਹੀ ਤੇ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਟਾਈਮ ਗੱਲ ਉਹਨਾਂ ਨੇ ਬੂਹਾ ਭੰਨ ਕੇ ਤੇ ਸਾਡਾ ਆਣ ਕੇ ਸਰ।
ਕਿ ਕਿੰਨੇ ਕੁ ਲੋਕ ਸਨ?
12-13 ਸਰ ਹੈਗੇ ਸੀ ਉਹ।
ਅੱਛਾ ਜੀ। ਤੇ ਕੀ ਮੰਗ ਕਰਦੇ ਇਹਨਾਂ ਖਿਲਾਫ ਤੁਸੀਂ ਹੁਣ ਕਾਰਵਾਈ?
ਸਾਨੂੰ ਸਰ ਇਨਸਾਫ ਚਾਹੀਦਾ ਕਿਉਂਕਿ ਪੰਜ ਬੰਦੇ ਸਾਡੇ ਪਿੰਡ ਦੇ ਸੀਗੇ, ਬਾਕੀ ਅਣਪਛਾਤੇ ਲੋਕ ਆ। ਮੰਗ ਇਹ ਕਰਦੇ ਆ ਕਿ ਅਸੀਂ ਇਨਸਾਫ ਚਾਹੀਦਾ ਸਾਨੂੰ।
ਤੇ ਬੀਬੀਆਂ ਨੂੰ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੀਆਂ ਜਾਣੀਆਂ ਨੂੰ ਲੱਗੀਆਂ?
ਬੀਬੀਆਂ ਨੂੰ ਦੋ ਤਿੰਨ ਲੱਗੀਆਂ ਸਰ ਸੱਟਾਂ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਜਿਹੜੀ ਜੀ ਕੱਲ ਲੜਾਈ ਹੋਈ ਹੈ?
ਮੇਰਾ ਨਾਮ ਸੋਨੂ ਆ ਜੀ। ਰਾਤ ਆਪਾਂ ਨੂੰ ਪਏ ਆ ਬੰਦੇ ਤੇ ਕੁਝ ਅਣਪਛਾਤੇ ਬਾਹਰ ਦੇ ਬੰਦੇ ਸੀ ਤੇ ਕੁਛ ਆਪਣੇ ਪਿੰਡ ਦੇ ਚਾਰ ਪੰਜ ਜਣੇ। ਇੱਕ ਜਗਰੂਪ ਸਿੰਘ ਆ।
ਕਿਹੜਾ ਪਿੰਡ ਹੈ?
ਪਿੰਡ ਆਪਣਾ ਠੱਠਾ ਜੀ।
ਅੱਛਾ ਜੀ।
ਤੇ ਇੱਕ ਗਰਲਾਲ ਸਿੰਘ ਆ, ਇੱਕ ਜੋਧਾ ਵਾ ਤੇ ਇੱਕ ਹੈਗਾ ਆਪਣਾ ਆਪਣੇ ਜਸ਼ਨ।
ਤੇ ਲੜਾਈ ਜਿਹੜੀ ਹੈਗੀ ਕਿਹੜੇ ਕਾਰਨ ਹੋਈ ਹੈ, ਕੋਈ ਪਤਾ ਲੱਗਾ?
ਇੱਕ ਪਤਾ ਕੋਈ ਨਹੀਂ ਜੀ, ਇਸ ਤਰ੍ਹਾਂ ਹੀ ਬਾਹਰ ਹੀ ਖਲੋਤੇ ਆ ਤੇ ਜਨਾਨੀਆਂ ਦੇ ਗੱਲ ਆਣ ਕੇ ਪਿਆ ਰਾਣਾ, ਗੁਆਂਢੀ ਆ ਸਾਡਾ।
ਅੱਛਾ ਜੀ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਸਾਡੇ ਕੋਲ ਹੀ ਆਉਂਦਾ ਜਾਂਦਾ ਵਾ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਤੇ ਰਾਤੀ ਕਿਹੜੀ ਗੱਲ ਤੋਂ ਐਵੇਂ ਆ ਕੇ ਗੱਲ ਪੈ ਗਈ?
ਐਵੇਂ ਗੱਲ ਪੈ ਗਈ, ਅਸੀਂ ਚੌਂਕੀ ਚੱਲ ਗਏ ਆ ਤੇ ਸਾਡੇ ਮਗਰੋਂ ਆਣ ਕੇ ਵੀ ਨਾਲ ਦੇ ਨੂੰ ਸੱਟਾਂ ਲਾ ਗਏ ਆ ਤੇ ਨਾਲੇ ਆ ਬੂਹਾ ਬਾਬਾ ਸਾਹਿਬ ਵੱਢ ਕੇ ਆਣ ਕੇ।
ਅੱਛਾ ਜੀ। ਕਿੰਨੇ ਕੁ ਜਾਣੇ ਸੀ ਤਕਰੀਬਨ?
15-20 ਜਾਣੇ ਆ, ਚਾਰ ਪੰਜ ਜਣੇ ਕੋਲ ਹਥਿਆਰ ਸੀ।
ਅੱਛਾ ਜੀ।
ਤੇ ਆਂਢ ਗੁਆਂਢ ਨੂੰ ਹਥਿਆਰ ਵਿਖਾਉਂਦੇ ਰਹੇ ਆ ਇਹ, ਜਿਹੜੇ ਬੰਦੇ ਛਡਾਉਂਦੇ ਸੀ ਵਿੱਚ।
ਤੇ ਕਿੰਨੇ ਕੁ ਤੁਹਾਡੇ ਬੰਦੇ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਸਾਡੇ ਦੋ ਤਿੰਨ ਬੰਦੇ ਹੋਏ ਆ, ਦੋ ਤਿੰਨ ਬੀਬੀਆਂ ਹੋਈਆਂ ਨਾਲ।
ਅੱਛਾ ਜੀ।
ਹਾਂਜੀ, ਬੱਚਿਆਂ ਨੂੰ ਅੰਦਰ ਵਾੜ ਕੇ ਮਸਾਂ ਅਸੀਂ ਜਾਨ ਬਚਾਈ ਬੱਚਿਆਂ ਦੀ।
ਤੇ ਕੀ ਮੰਗ ਕਰਦੇ ਇਹਨਾਂ ਖਿਲਾਫ ਤੁਸੀਂ?
ਮੰਗ ਹੁਣ ਇਹੋ ਇਹਨਾਂ ਦੀ ਕਾਰਵਾਈ ਹੋਈ ਜਾਣੀ ਜੀ, ਜਿਹੜੀ ਵੀ ਹੈਗੀ ਹੈ ਠੋਕ ਕੇ ਹੋਣੀ ਚਾਹੀਦੀ ਕਾਰਵਾਈ।
ਜੀ ਵੀਰ ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਹੈ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਕੀ ਗੱਲ ਹੋਈ ਤੁਹਾਡੀ ਕੁੱਟਮਾਰ ਜਿਹੜੀ ਹੋਈ, ਕਿਹਨਾਂ ਨੇ ਕੀਤੀ ਹੈ, ਕੌਣ ਸੀ ਉਹ ਲੋਕ?
ਰਾਣਾ।
ਕਿਸ ਤਰ੍ਹਾਂ ਕੀ ਗੱਲ ਹੋਈ, ਕੋਈ ਝਗੜਾ ਹੋਇਆ, ਕੀ ਗੱਲ ਹੋਈ, ਕਿਸ ਤਰ੍ਹਾਂ?
ਝਗੜਾ ਹੀ ਹੋਇਆ ਬਾਹਰ।
ਕਿਸ ਗੱਲ ਤੋਂ?
ਨਾਲ ਹੋਰ ਵੀ ਹੈਗੇ ਮੁੰਡੇ।
ਝਗੜਾ ਕਿਸ ਗੱਲ ਤੋਂ ਹੋਇਆ?
ਝਗੜਾ ਜਨਾਨੀਆਂ ਦਾ ਹੋਇਆ ਏ ਬਾਹਰੋਂ।
ਅੱਛਾ ਜੀ।
ਗਲੀ 'ਚੋਂ।
ਤੇ ਫਿਰ ਕੀ ਗੱਲ, ਤੁਹਾਡੇ ਘਰੇ ਆ ਕੇ ਗਲ ਪੈ ਗਏ?
ਹਾਂ, ਘਰੇ ਪਏ ਆਣ ਕੇ ਮੁੜ ਕੇ ਰਾਤ।
ਕਿੰਨੇ ਕੁ ਲੋਕ ਸਨ?
ਵਾਹਵਾ ਜਣੇ।
ਤੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਹਾਂ, ਦਿੱਤੀ ਮੁੜ ਕੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਆਏ ਹੈਗੇ ਸੀ ਕਾਰਵਾਈ, ਹਨੇਰਾ ਪਤਾ ਨੀ ਲੱਗਾ, ਆਏ ਹੈਗੇ ਹਨੇਰੇ ਤੇ ਮੈਂ ਤਾਂ ਮੁੜ ਕੇ ਲੰਮੇ ਪੈ ਗਿਆ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਇਹਨਾਂ ਖਿਲਾਫ ਤੁਸੀਂ?
ਹੂੰ।
ਕੀ ਮੰਗ ਕਰਦੇ ਇਹਨਾਂ ਦੋਸ਼ੀਆਂ ਖਿਲਾਫ ਤੁਸੀਂ?
ਮੰਗ ਅਸੀਂ ਤਾਂ ਜੋ ਵੀ ਲੈਣਾ ਉਹਨਾਂ ਤੋਂ ਪਾਊ, ਚੀਜ਼ਾਂ ਲੈਣਾ ਉਹਨੇ, ਠੀਕ ਆ।
ਹਾਂ ਬਾਪੂ ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਇਹ ਗੱਲ?
ਨਾਂ ਸੁਖਵਿੰਦਰ ਸਿੰਘ।
ਕਿਹੜੇ ਕਾਰਨ ਜਿਹੜਾ ਝਗੜਾ ਹੋਇਆ, ਵੀਰ ਨੂੰ ਸੱਟਾਂ ਲੱਗੀਆਂ ਨੇ?
ਸੱਟਾਂ ਜਨਾਨੀਆਂ ਰੋਟੀਆਂ ਲਾਉਣ ਗਈਆਂ ਉਹਨਾਂ ਦੇ ਘਰ ਤੇ ਉੱਥੇ ਮਾੜੀ ਜਿਹੀ ਆ ਹੋਈ ਕੋਈ ਜਨਾਨੀਆਂ ਜਨਾਨੀਆਂ ਦੀ ਗੱਲ ਤੇ ਜਨਾਨੀਆਂ ਤੋਂ ਕੰਮ ਵੱਧਦਾ ਵੱਧਦਾ ਤੇ ਕੰਮ ਵੱਧਦਾ ਗਿਆ।
ਕਿਹਨਾਂ ਦੇ ਘਰੇ ਗਏ ਇਹ?
ਲਾਗੇ ਹੈਗਾ ਲਾਡੀ ਨਾ ਉਹ ਮੁੰਡਾ ਦਾ, ਉਹਦੇ ਘਰ ਨੂਰ ਆ ਤੇ ਉੱਥੇ ਰੋਟੀਆਂ ਲਾਉਣ ਗਈਆਂ ਸੀ।
ਅੱਛਾ ਜੀ।
ਉੱਥੇ ਜਨਾਨੀਆਂ ਜਨਾਨੀਆਂ ਤੂੰ ਤੂੰ ਮੈਂ ਮੈਂ ਕਰਨ ਲੱਗ ਪਈਆਂ ਤੇ ਮੁੜ ਕੇ ਉਹ ਝਗੜਾ ਵੱਧਦਾ ਗਿਆ। ਮੁੜ ਕੇ ਉਹਨੇ ਬੰਦੇ ਇਕੱਠੇ ਕਰਕੇ ਸਾਨੂੰ ਰਾਤ ਨੂੰ 10 ਵਜੇ ਦਾ ਟਾਈਮ ਜਦੋਂ ਉਹਨੇ 20-25 ਬੰਦੇ ਲਿਆਂਦੇ ਆ।
ਕੌਣ ਸੀ ਜਿਨ੍ਹਾਂ ਨੇ ਬੰਦੇ ਇਕੱਠੇ ਕੀਤੇ?
ਰਾਣਾ, ਰਾਣਾ ਸਿੰਘ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਉਹ ਕਰਕੇ ਗਏ ਆ?
ਨੁਕਸਾਨ ਜੀ ਇੱਕ ਤੇ ਉੱਧਰ ਪਿਆ, ਉਹ ਘਰ ਪਿਆ ਜੇ ਬਾਸਾਂ ਉਹਦੇ ਤੇ ਬਾਹੀਂ ਸਾਰੀਆਂ ਚੂਰ ਕੀਤੀਆਂ ਪਈਆਂ ਮਾਰ ਮਾਰ ਕੇ। ਆਹ ਡੰਡੇ ਕਿੰਨੇ ਟੁੱਟੇ ਪਏ, ਡੰਡੇ ਫੜ ਕੇ ਲਿਆਓ ਨਾ, ਡੰਡੇ ਟੁੱਟੇ ਟੁੱਟੇ ਪਏ ਡੰਡੇ ਸਾਰੇ।
ਹੋਰ ਕੀ ਨੁਕਸਾਨ ਹੋਇਆ?
ਤੇ ਉਹ ਮੁੰਡੇ ਦਾ ਸੱਟੇ ਕੱਖ ਨਹੀਂ, ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ, ਬੀਬੀਆਂ ਦੇ ਉੱਤੇ ਡਿੱਗਦੀਆਂ ਰਹੀਆਂ, ਗੋਟੇ ਸਾਰੇ ਟੁੱਟੇ ਪਏ ਆ।
ਅੱਛਾ ਜੀ।
ਤੇ ਤਿੰਨ ਹਥਿਆਰ ਆ, ਤਿੰਨ ਚਾਰ ਦਾਤਰ ਆ।
ਅੱਛਾ ਜੀ।
ਤੇ ਉਹਨਾਂ ਛੱਡੀ ਨਹੀਂ ਕਸਰ ਕੋਈ ਤੇ।
ਕਿੰਨੇ ਕੁ ਲੋਕ ਸਨ?
ਲੋਕ ਹੋ ਗਏ, ਮੈਂ ਤਾਂ 12 ਜਣੇ ਹੋਣੇ ਆ।
ਠੀਕ ਹੈ ਜੀ।
ਕੋਈ ਤਿੰਨ ਚਾਰ, ਚਾਰ ਪੰਜ ਅਣਪਛਾਤੇ ਆ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਕਿੱਥੋਂ ਨਹੀਂ, ਇਹ ਦੂਜੇ ਪਿੰਡ ਦੇ ਸਾਰੇ।
ਬੀਬੀਆਂ ਨੂੰ ਵੀ ਕੋਈ ਸੱਟਾਂ ਸੁੱਟਾਂ ਲੱਗੀਆਂ?
ਅੰਗੂਠਿਆਂ ਕਾਠਿਆਂ ਲੱਗੀਆਂ ਵਿਚਾਰੀਆਂ ਦੇ ਅੰਗੂਠੇ ਸਾਰੇ, ਟਾਂਗਾਂ ਟੂੰਗਾਂ ਵੱਜਦੀਆਂ ਰਹੀਆਂ, ਛਡਾਉਣੀਆਂ ਰਹੀਆਂ ਜਦੋਂ ਅੰਗੂਠੇ।
ਪੁਲਿਸ ਨੂੰ ਕੋਈ ਦਰਖਾਸਤ ਦਿੱਤੀ?
ਦਿੱਤੀ, ਦਿੱਤੀ ਹੈ ਦਰਖਾਸਤ।
ਕੋਈ ਕਾਰਵਾਈ?
ਕਾਰਵਾਈ ਹੁਣ ਅੱਜ ਮੁਲਾਜ਼ਮ ਸਾਰੇ ਅੱਜ ਵਿੱਢਿਆ, ਮੌਕਾ ਵੇਖ ਕੇ ਸਾਰਾ, ਉਹ ਸਾਰਾ ਬੂਹਾ ਵੱਢਿਆ ਪਿਆ ਬਾਹਰ ਉਹਨਾਂ ਨੇ।
ਕੀ ਮੰਗ ਕਰਦੇ ਇਹਨਾਂ ਖਿਲਾਫ ਤੁਸੀਂ?
ਮੰਗ ਇਹ ਵੀ ਜੋ ਸਾਡਾ ਹਾਲ ਹੋਇਆ, ਕੋਈ ਇਨਸਾਫ ਸਾਨੂੰ ਦਿਵਾਉਣ।
ਠੀਕ ਹੈ।
ਕੀ ਨਾਮ ਭਾਈ ਤੁਹਾਡਾ?
ਰਾਣਾ ਸਿੰਘ।
ਇੱਕ ਜਿਹੜਾ ਰਾਤੀ ਤੁਹਾਡਾ ਝਗੜਾ ਹੋਇਆ ਗੁਆਂਢ, ਜਿਹੜੀ ਕੋਈ ਜਨਾਨੀਆਂ ਨੇ ਵੀ ਇਲਜ਼ਾਮ ਲਾਇਆ ਤੁਹਾਡੇ ਤੇ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਕੁੱਟਮਾਰ ਕੀਤੀ, ਸੱਟਾਂ ਸੁੱਟਾਂ ਲਾਈਆਂ, ਕੀ ਮਾਮਲਾ ਕੀ ਹੈ ਜੀ?
ਭਾਜੀ, ਉਲਟਾ ਤੇ ਉਹ ਸਾਡੇ ਇੱਥੇ ਸਗੋਂ ਆਣ ਕੇ ਕੁੱਟਮਾਰ ਬੂਹੇ ਗਾੜੀ ਕਰਕੇ ਗਏ ਆ, ਸਾਡੀਆਂ ਜਨਾਨੀਆਂ ਦੇ ਕਰਕੇ ਗਏ ਆ ਕੁੱਟਮਾਰ। ਤਾਂ ਅਸੀਂ ਤਾਂ ਘਰੇ ਵੀ ਟਾਇਰ, ਮੈਂ ਟਾਇਰ ਪਾਉਣ ਦਿਆਂ ਟਰੈਕਟਰ ਦੇ ਕੱਸਣ ਲੱਗਾ, ਇਸੇ ਕਰਕੇ ਮੈਨੂੰ ਬਾਹਰ ਪਤਾ ਲੱਗਾ ਕਿ ਜਨਾਨੀਆਂ ਦੇ ਗਲ ਪੈ ਗਏ ਆ ਬੰਦੇ ਆਣ ਕੇ। ਅਸੀਂ ਫਿਰ ਬਾਹਰ ਗੱਲ ਕੀਤੀ, ਉੱਥੇ ਤਾਂ ਠਾਂ ਹੋਇਆ, ਉਹ ਝਗੜਾ ਹੋਇਆ ਭਾਜੀ, ਹੋਰ ਕੋਈ ਗੱਲ ਨਹੀਂ ਹੋਈ ਜ਼ਿਆਦੀ। ਤੇ ਇਹ ਉਲਟਾ ਸਗੋਂ ਸਾਨੂੰ ਦਬਾਅ ਪਾਉਂਦੇ ਆ, ਅਸੀਂ ਤੁਹਾਨੂੰ ਵੇਖਣਾ, ਅਸੀਂ ਉਹ ਕਰਨਾ, ਅਸੀਂ ਤੁਹਾਡੇ ਗਲ ਪੈਣਾ। ਅਜੇ ਵੀ ਕਦੀ ਕਿਸੇ ਦਾ, ਕਦੀ ਕਿਸੇ ਦਾ, ਕਦੀ ਕਿਸੇ ਦਾ, ਨਜਾਇਜ਼ ਲੋਕਾਂ ਨੇ ਨਾਂ ਲਿਖਾਈ ਜਾਂਦੇ ਧਿਰਾਂ ਦੇ ਵਿੱਚ ਪਿੰਡ ਦਿਆਂ ਦੇ।
ਤੇ ਇਹਦੇ ਵੱਲ ਜਿਹੜੇ ਉਹ ਕਹਿਣ ਦਾ ਲੜਾਈ, ਕੁਛ ਵੀ ਨਹੀਂ ਹੋਇਆ?
ਨਹੀਂ ਭਾਈ, ਲੜਾਈ ਨਹੀਂ ਕੋਈ ਵੀ ਹੋਈ।
ਅੱਛਾ, ਨਜਾਇਜ਼ ਝੂਠਾ ਇਲਜ਼ਾਮ ਲਾਉਂਦੇ?
ਝੂਠਾ ਇਲਜ਼ਾਮ ਲਾਉਂਦਾ। ਇੱਥੇ ਲੜਾਈ ਸਾਡੀ ਇੱਥੇ ਜਿਹੜੀ ਹੋਈ ਹੋਈ ਘਰੇ, ਇੱਥੇ ਸਾਡੇ ਬੂਹੇ ਗਾੜੀ ਸਾਡੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ, ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਰਾਜ ਕੌਰ।
ਤੇ ਜਿਹੜਾ ਝਗੜਾ ਹੋਇਆ ਤੇ ਕੀ ਮਾਮਲਾ ਕੀ ਹੈ ਜੀ ਇਹ?
ਉਹ ਵੀਰ ਜੀ, ਇਸ ਤਰ੍ਹਾਂ ਹੈ ਕਿ ਮੇਰਾ ਬੇਟਾ ਟਾਇਰ ਲੈ ਕੇ ਆਇਆ ਸੁਲਤਾਨਵਿੰਡ ਲੋਧੀਆਂ ਤੋਂ, ਤੇ ਮੈਂ ਉਹਨੂੰ ਇਹ ਗੱਲ ਕਹੀ ਕਿ ਵੀ ਦੂਜਾ ਰਣਜੀਤ ਹਿਸਾਬ ਨਾਲ ਖਰਚਾ ਕਰ ਲੈਨੋ, ਅਸੀਂ ਦੋਵੇਂ ਝਗੜਨ ਦੇ ਮਾਂ ਪੋਤੀ। ਤੇ ਗੁਆਂਢੋਂ ਇਹ ਬੁੜੀਆਂ ਆਈਆਂ ਤੇ ਉਹ ਆਪਸ ਵਿੱਚ ਮੇਰੀ ਨੂੰਹ ਨੂੰ ਮਿਹਣੇ ਮੂਹਣੇ ਮਾਰਨ ਲੱਗ ਪਈਆਂ ਤੇ ਉੱਥੋਂ ਹੱਥੋਂ ਪਾਈ ਹੋ ਗਈਆਂ ਤੇ ਉੱਠ ਕੇ ਮੇਰੇ ਬੇਟੇ ਨੂੰ ਵਿੱਚ ਕੁੱਟ ਘੱਤਿਆ।
ਉਹ ਤਾਂ ਦੇ ਇਹਨਾਂ ਕੁੱਟਿਆ ਘਰ ਆਣ ਕੇ?
ਘਰ ਆਣ ਕੇ ਉਹਨਾਂ ਨੇ ਵੀ ਕੁੱਟ ਘੱਤਿਆ।
ਨਹੀਂ ਨਹੀਂ, ਇਹ ਰਾਣਾ ਗਿਆ ਸੀ ਉਹਨਾਂ ਦੇ ਘਰੇ ਕੁੱਟਣ?
ਨਹੀਂ ਵੀਰ ਜੀ, ਨਹੀਂ, ਇਹ ਨਹੀਂ ਗਏ। ਇਹ ਤੇ ਹੈ ਹੀ ਇਕੱਲਾ, ਉਹਨਾਂ ਕੁੱਟ ਕੁੱਟ ਕੇ ਬਦਲਾ ਦਿੱਤਾ ਤੇ ਫੜ ਕੇ ਬੁੜੀਆਂ ਬੰਦਿਆਂ ਨੇ ਸਾਰਿਆਂ ਨੇ ਕੁੱਟਿਆ।
ਤੇ ਇਹ ਤੇ ਉਲਟਾ ਇਹ ਤੇ ਗਲਤ ਇਲਜ਼ਾਮ ਲਾਉਂਦੇ?
ਹਾਂ, ਇਹ ਤੇ ਉਲਟਾ ਇਲਜ਼ਾਮ ਲਾਉਂਦੇ ਆ ਉਹ ਅੱਜ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਬਸ ਇਹ ਤਾਂ ਇਹੀ ਮੰਗ ਮੰਗਦੇ ਆ, ਚਲੋ ਜੋ ਵੀ ਸਾਡੀ ਸੁਣਾਈ ਹੋਣੀ ਚਾਹੀਦੀ ਹੈ।